ਤੁਹਾਨੂੰ ਬੋਲ ਬਤਾਈ ਦੇਣਾ ਚਾਹੁੰਦਾ ਮੈਂ ਫਰੀਦਕੋੜ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਰੇਲਵੇ ਮਿਨਿਸਟਰ ਦਾ ਔਰ ਰਮਨਜੀਤ ਬਿੱਟੂ ਜੀ ਦਾ ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋੜ ਔਰ ਫੋਜਪੁਰਾ ਬਿਲਕੁਲ ਰਿਮੋਟ ਏਰੀਆ ਦੇ ਵਿੱਚ ਪੈਂਦਾ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਉਹ ਰੂਟ ਜਿਹੜਾ ਜਿਹੜਾ ਪੈਂਦਾ ਸਫਰ ਪੈਂਦਾ ਉਹ ਰੇਲਵੇ ਦਾ ਪੈਂਦਾ ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਤੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ ਔਰ ਮੈਂ ਕਿਉਂਕਿ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ ਡਾਕਟਰ ਸਾਹਿਬਾਨ ਆਉਂਦੇ ਆ ਇੱਥੇ ਵੱਡੀਆਂ-ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਤਾਂ ਹੁਣ ਅਸੀਂ ਜਿਹੜਾ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਆ ਉਹ ਇੱਥੇ ਆ ਸਕਣਗੇ ਉਹਦੇ ਲਈ ਇੱਕ ਸਫਰ ਜਿਹੜਾ ਸੋਖਾ ਹੋ ਜਾਵੇ ਦੋ ਗੱਡੀਆਂ ਬੰਦ ਹੋਈਆਂ ਜਨਤਾ ਤੇ ਸ਼ਤਾਬ ਹੋਈ ਉਹਦੇ ਲਈ ਵੀ ਸਾਰੇ ਇੱਥੇ ਖੜੇ ਆ ਇਹ ਉਹਨਾਂ ਨਾਲ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੋਂ ਹੀ ਚਿੱਠੀ ਪੱਤਰ ਵਿਹਾਰ ਕਰ ਰਹੇ ਹਾਂ ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣੇ ਜਾ ਰਿਹਾ ਸਾਡੇ ਰਾਜ ਸਭਾ ਮੈਂਬਰ ਸਾਹਿਬ ਨਾਲ ਨਾ ਐਮਪੀ ਸਾਹਿਬ ਨਾਲ ਨਾ ਮੇਰੀ ਗੱਲਬਾਤ ਹੋਈ ਆ ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ ਉਹ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਤੋਂ ਆਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ ਤਾਂ ਕਿਸੀਂ ਪੂਰੇ ਭਾਰਤ ਨਾਲ ਕਿਉਂਕਿ ਜਨਤਾ ਜਿਹੜੀ ਟ੍ਰੇਨ ਹੈ ਉਹ ਬੰਬੇ ਤੱਕ ਜਾਂਦੀ ਹੈ ਬਹੁਤ ਲੰਬੀ ਟ੍ਰੇਨਾਂ ਪੰਜਾਬ ਮੇਲ ਵੀ ਬੰਬੇ ਜਾਂਦੀ ਹੈ ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਹੈ 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋਈਆਂ ਸੀ ਉਹ ਵੀ ਜਿੱਥੋਂ ਤੱਕ ਆਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ 'ਚ ਲੈ ਕੇ ਉਹਨਾਂ ਨੂੰ ਵੀ ਫਰੋਜਪੁਰ ਤੱਕ ਲੈ ਕੇ ਡਾਕਟਰ ਪਰਮਿੰਦਰ ਸਿੰਘ ਰਿਟਾਇਰਡ ਪ੍ਰਿੰਸੀਪਲ ਸਰਕਾਰੀ ਵਿਦਿਅਕ ਅਦਾਰਾ ਦਿੱਲੀਪੁਰ ਕੋਟ ਬਾਬਾ ਫਰੀਦ ਵਿਚਾਰਸ਼ੰਗ ਪ੍ਰਾਪਤ ਮੁਕੱਦਸ ਅਰਤੀ ਤੋਂ ਇਲਾਕਾ ਨਿਵਾਸੀਆਂ ਦੇ ਵੱਲੋਂ ਭਾਰਤ ਸਰਕਾਰ ਦੇ ਵੱਲੋਂ ਜੋ ਟ੍ਰੇਨ ਆ ਬੰਦੇ ਮਾਤਰਮ ਫਰੋਹੀਪੁਰ ਤੋਂ ਦਿੱਲੀ ਚਲਾਈ ਗਈ ਹੈ ਉਸ ਦੇ ਲਈ ਭਾਰਤ ਸਰਕਾਰ ਨੂੰ ਇਲਾਕਾ ਨਿਵਾਸੀਆਂ ਦੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਹਾਂ ਕਿ ਜਿਹੜੀ ਜਨਤਾ ਟ੍ਰੇਨ ਫਰੋਹੀਪੁਰ ਤੋਂ ਬੰਬਈ ਜਾਂਦੀ ਸੀ ਉਹ ਬੰਦ ਕੀਤੀ ਹੈ ਉਸ ਨੂੰ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਫਾਇਦਾ ਹੋਵੇ ਤੁਹਾਡਾ ਸਭ ਦਾ ਇੱਕ ਵਾਰ ਇਲਾਕਾ ਵਾਸੀਆਂ ਦੇ ਵੱਲੋਂ ਮਹਾਕਾਲ ਸਵਰਗਦਾਨ ਸ਼ਿਵ ਸੋਸਾਇਟੀ ਫੀਸ ਕੋਟ ਦੇ ਵੱਲੋਂ ਬਹੁਤ-ਬਹੁਤ ਧੰਨਵਾਦ ਕਰਾਂ ਇਸ ਬੰਦੇ ਭਾਰਤ ਦਾ ਜੋ ਕਿ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ ਧੂਰੀ ਪਟਿਆਲਾ ਗਾਜਪੁਰਮ ਵਾਲਾ ਹੋ ਕੇ ਦਿੱਲੀ ਜਾਊਗੀ ਤੇ ਸਭ ਨੂੰ ਇਸ ਦੀ ਬਹੁਤ-ਬਹੁਤ ਮੁਬਾਰਕਾਂ ਲੰਘ ਟ੍ਰੇਨਾਂ ਬਾਰੇ ਵੀ ਕੁਝ ਹੋਣੇ ਦੋ